ਗੁਰੂ ਜੀ ਕੀ ਫਤਿਹ ਆਪਣੇ ਦਰਮਿਆਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਬੜਿੰਗ ਪ੍ਰੈਜ਼ੀਡੈਂਟ ਪੰਜਾਬ ਪ੍ਰਦੇਸ਼ ਕਾਂਗਰਸ ਵਿਰਾਜਮਾਨ ਨੇ ਮੇਰੇ ਸੱਜੇ ਪਾਸੇ ਮੇਰੇ ਬਹੁਤ ਹੀ ਅਤੀ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਪਠਲ ਫਾਰਮਰ ਚੀਫ ਮਿਨਿਸਟਰ ਪੰਜਾਬ ਉਹ ਵਿਰਾਜਮਾਨ ਨੇ ਜਿਨ੍ਹਾਂ ਨੇ ਦਰਸਤ فرمایا ਕਿ ਮੈਨੂੰ ਕਾਂਗਰਸ ਵਿੱਚ 1997 ਵਿੱਚ ਜਦੋਂ ਪਹਿਲੀ ਵਾਰ ਟਿਕਟ ਮਿਲੀ ਆ ਉਹ ਇਹਨਾਂ ਦੀ ਬਦੌਲਤ ਮਿਲੀ ਆ ਔਰ ਸ਼ਾਇਦ ਮੈਂ ਜ਼ਿੰਦਗੀ 'ਚ ਕਈ ਵਾਰ ਇਹਨਾਂ ਦਾ ਸਾਥ ਨਹੀਂ ਦੇ ਸਕਿਆ ਮੈਂ ਜਦੋਂ ਉਸ ਵਕਤ ਇਹਨਾਂ ਦਾ ਤੇ ਥੋੜਾ ਅਮਰਿੰਦਰ ਸਿੰਘ ਦਾ ਝਗੜਾ ਪਿਆ ਮੈਂ ਉਹਨਾਂ ਦੇ ਨਾਲ ਰਿਹਾ ਹਾਂ ਜ਼ਿੰਦਗੀ 'ਚ ਲੇਕਿਨ ਉਹਨਾਂ ਨੇ ਮੇਰੇ ਹੱਥ ਸੇ ਜਿਹੜਾ ਮੇਰਾ ਪੋਲਿਟਿਕਲ ਕੈਰੀਅਰ ਸੀਗਾ ਉਹਨਾਂ ਨੇ ਉਹ ਮਦਦ ਨਹੀਂ ਕੀਤੀ ਜਿਹੜੀ ਮੇਰੀ ਬੀਬੀ ਰਜਿੰਦਰ ਕੌਰ ਪੱਠਲ ਨੇ ਅੱਜ ਤੱਕ ਇਹਨਾਂ ਨੇ ਮੇਰਾ ਸਾਥ ਨਹੀਂ ਛੱਡਿਆ ਭਾਵੇਂ ਮੈਂ ਇਹਨਾਂ ਦੇ ਕਈ ਵਾਰ ਫਰਜ਼ ਕਰੋ ਕੋਈ ਗੱਲ ਮੈਂ ਮਾੜੀ-ਮੋਟੀ ਇਹਨਾਂ ਦੇ ਉਲਟਰੀ ਬੋਲਿਆ ਲੇਕਿਨ ਇਹਨਾਂ ਦਾ ਹੀਆਂ ਬਹੁਤ ਵੱਡਾ ਵਾ ਦਿਲ ਬਹੁਤ ਵੱਡਾ ਇੱਕ ਵਾਰ ਜ਼ੋਰਦਾਰ ਤਾੜੀਆਂ ਪਹਿਲਾਂ ਇਹਨਾਂ ਵਾਸਤੇ ਮੇਰਾ ਛੋਟਾ ਵੀਰ ਬੱਚਾ ਸਮਾਨੀ ਹੈ ਮੇਰਾ ਬੇਟਾ ਪਿੱਛੇ ਖੜਾ ਮਹਿਤਾਬ ਖੇਰਾ ਮੈਨੂੰ ਦਲਵੀਰ ਗੋਲਡੀ ਉਦਾਂ ਦਾ ਲੱਗਦਾ ਵਾ ਔਰ ਇਹਦੇ ਬਾਰੇ ਮੈਂ ਇਹ ਕਹੂੰਗਾ ਕਿ ਮੈਂ ਇਹਨੂੰ ਦਲਵੀਰ ਵਿੱਚ ਮੈਂ ਖੇਰਾ ਦੇਖ ਰਿਹਾ ਮੈਂ ਤੁਮ ਦੱਸਦਾ ਬਿਲਕੁਲ ਇਸੇ ਤਰੀਕੇ ਨਾਲ ਮੈਂ ਸਿਮਰਤ ਨੂੰ ਪੁੱਛ ਰਿਹਾ ਸੀਗਾ ਇਹਨਾਂ ਦੀ ਏਜ ਕਿੰਨੀ ਕਹਿੰਦੀ 41 ਮੈਨੂੰ ਯਾਦ ਹੈ 1997 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਤੇ 28000 ਵੋਟ ਤੇ ਮੈਂ ਹਾਰਿਆ ਉਹਨੂੰ ਕਹਿੰਦੇ ਨੇ ਅੰਗਰੇਜ਼ੀ ਚ ਬੈਕ ਬ੍ਰੇਕਿੰਗ ਡੀਫੀਟ ਲੱਕ ਤੋੜ ਮੇ ਹਾਰ ਸੀਗੀ ਪਰ ਮੇਰੇ ਪਿਤਾ ਜੀ ਉਦੋਂ ਜੀਵੇ ਸੀਗੇ ਸਰਦਾਰ ਸੁਖਵਿੰਦਰ ਸਿੰਘ ਤੇ ਉਸ ਵਕਤ ਮੈਨੂੰ 25000 ਵੋਟ ਪਈ ਤਾਂ ਮੈਂ ਬੜਾ ਡੀਮੋਟਿਵੇਟਡ ਸੀ ਜਦੋਂ ਘਬਰਾ ਗਿਆ ਕਿ ਕੀ ਹੋਊਗਾ ਜ਼ਿੰਦਗੀ ਚ ਅਰੇ ਧਨੇ ਰਾਜਾ ਜਦ ਸਿਆ ਤੇਗਾ ਉਮਰ ਮੇਰੀ ਸੀਗੀ ਉਦੋਂ ਤਕਰੀਬਨ 32 ਸਾਲ ਦੀ ਸੀ ਮੇਰੇ ਪਿਤਾ ਜੀ ਨੇ ਸ਼ਾਮ ਨੂੰ ਮੈਨੂੰ ਬੁਲਾਇਆ ਬਿਠਾਇਆ ਨਾਲ ਕਹਿੰਦੇ ਬੇਟੇ ਘਬਰਾਉਣਾ ਨਹੀਂਗਾ ਤੂੰ ਇਹ ਮਤ ਸੋਚ ਕੇ 28000 ਵੋਟ ਤੇ ਹਾਰਿਆ ਤੂੰ ਇਹ ਸੋਚ ਕੇ ਤੈਨੂੰ 25000 ਆਦਮੀ ਨੇ ਨਾਲ ਤੈਨੂੰ ਵੋਟ ਪਾਈਆ ਤੂੰ ਉਹਨਾਂ ਦਾ ਹਮਦਰਦ ਬਣ ਕੇ ਪਹਿਲਾ ਅੱਗੇ ਕਦਮ ਪੁੱਟਣਾ ਮਰਦ ਇਹ ਮੇਰੇ ਲਈ ਨਸੀਹਤ ਸੀਗੀ ਔਰ ਇਸੇ ਤਰ੍ਹਾਂ ਹੀ ਮੈਂ ਗੋਲਡੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਇਹ ਜਜ਼ਬਾਤੀ ਹਨ ਮੈਂ ਵੀ ਜਜ਼ਬਾਤੀ ਹਾਂ ਹੁਣ ਜਜ਼ਬਾਤੀਆਂ ਦਾ ਸਫ਼ਰ ਥੋੜਾ ਲੰਬਾ ਹੋਣਾ ਵਾ ਇਹ ਧਿਆਨ ਨਾਲ ਚੱਲਣਾ ਪੈਣਾ ਵਾ ਜੇ ਤਾਂ ਆਪਾਂ ਦਿਮਾਗ ਨਾਲ ਚੱਲਾਂਗੇ ਸ਼ਾਰਟਕਟ ਬਹੁਤ ਨੇ ਪੈਸੇ ਕਮਾਉਣੇ ਨੇ ਮਨਿਸਟਰ ਬਣਨਾ ਵਾ ਰੁਤਬੇ ਲੈਣੇ ਨੇ ਉਹ ਉਹ ਬਹੁਤਾ ਔਖਾ ਕੰਮ ਨਹੀਂ ਗਾ ਖੁਸ਼ ਆਮਦ ਕਰੋ ਮੈਂ ਬਹੁਤ ਚੰਗੇ ਚੰਗੇ ਲੀਡਰ ਬੈਠੇ ਦੇਖੇ ਨੇ ਜਿਹੜਾ ਜਿਨ੍ਹਾਂ ਦੇ ਜਿਨ੍ਹਾਂ ਦੀ ਆਪਣੀ ਉਮਰ ਜ਼ਿਆਦਾ ਛੋਟੇ ਵਾਲੇ ਤੇ ਜਾ ਕੇ ਗੋਡੀ ਹੱਥ ਲਾਉਂਦੇ ਲੰਮੇ ਪੈਂਦੇ ਦੇਖੇ ਹੋਏ ਨੇ ਲੇਕਿਨ ਉਹਦੇ ਵਿੱਚ ਤੁਹਾਡੀ ਸੈਲਫ ਰਿਸਪੈਕਟ ਘਵਾਚ ਜਾਂਦੀ ਆ ਤੁਸੀਂ ਆਪਣੇ ਆਪ ਦੇ ਅੰਦਰ ਸ਼ਰਮਿੰਦੇ ਰਹਿੰਦੇ ਹੋ ਸੋ ਆ ਜਿਹੜਾ ਮੇਰਾ ਹੁਣ ਇਹ 8ਵੀਂ ਇਲੈਕਸ਼ਨ ਹੈ ਮੇਰੀ ਤੇ 8ਵੀਂ ਇਲੈਕਸ਼ਨ ਆਲਮੋਸਟ 10 ਦਾ ਹੱਕਿਆਂ ਦੇ ਵਿੱਚ ਸਫਰ ਬਹੁਤ ਲੰਬਾ ਸੀਗਾ 17 ਪਰਚੇ ਦਰਜ ਹੋਏ ਮੇਰੇ ਜਿਹੜਾ ਇਹਨਾਂ ਨੇ ਪੰਜ ਤਾਂ ਇਹਨਾਂ ਨੇ ਕਿਤੇ 12 ਪਹਿਲਾਂ ਹੋਏ ਸੀਗੇ ਲੇਕਿਨ ਲੜਦੇ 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 ਇਹ ਹੋਇਆ ਕਿ ਮੇਰੀ ਜ਼ਿੰਦਗੀ ਚ ਮੇਰੇ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੇ ਮੇਰਾ ਸਤਕਾਰ ਬਹੁਤ ਕੀਤਾ ਮੇਰੇ ਕੋ ਦੌਲਤ ਹੈ ਨਹੀਂ ਕੀ ਪ੍ਰਧਾਨ ਜੀ ਮੈਨੂੰ ਪੁੱਛ ਰਹੇ ਸੀ ਕਿ ਤੁਹਾਨੂੰ ਪਾਰਟੀ ਮਦਦ ਕਰੇ ਨਾ ਕਰੇ ਮੈਂ ਕਿਹਾ ਜੀ ਮੇਰੇ ਕੋ ਕੋਈ ਪੈਸਾ ਨਹੀਂਗਾ ਅੱਜ ਮੈਂ ਤੁਹਾਡੇ ਦੇ ਅੰਦਰ ਖੜਾ ਹਾਂ ਆਫ ਕੋਰਸ ਜਿੰਨਾ ਵਾਹਿਗੁਰੂ ਨੇ ਦਿੱਤਾ ਚੰਗੀ ਜ਼ਿੰਦਗੀ ਜੀਣ ਵਾਸਤੇ ਲੇਕਿਨ ਅੜਾਉਣ ਵਾਸਤੇ ਨਹੀਂਗਾ ਪਰ ਇੱਜ਼ਤ ਬਹੁਤ ਹੈ ਔਰ ਮੈਂ ਜਦੋਂ ਪਲਾਥ ਇਲੈਕਸ਼ਨਾਂ ਲੜੀਆਂ ਜਿੰਨੀਆਂ ਬੀਬੀ ਜਗੀਰਕੌਰ ਕੋਈ ਛੋਟੀ ਮੋਟੀ ਕੈਂਡੀਡੇਟ ਨਹੀਂ ਆ ਉਹਨਾਂ ਦਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਪ੍ਰਾਈਵੇਟ ਉਹਨਾਂ ਦੀ ਆਪਣੀ ਗੋਲਕ ਹੈ ਉਹਨਾਂ ਨੂੰ ਲੱਖਾਂ ਰੁਪਏ ਇੱਕ ਚੜਾਵਾ ਚੜਦਾ ਰਿਹਾ ਉਦੋਂ ਹੁਣ ਤਾਂ ਚਲੋ ਘਟਿਆ ਹੋਊਗਾ ਲੇਕਿਨ ਮੈਂ ਉਹਨਾਂ ਨਾਲ ਲੜਿਆ ਕਿਹਨਾਂ ਨੇ ਇਲੈਕਸ਼ਨ ਲੜੀ ਆ ਤੁਹਾਡੇ ਵਰਗੇ ਸਤਕਾਰਯੋਗ ਵਰਕਰਾਂ ਨੇ ਇਲੈਕਸ਼ਨ ਲੜੀ ਮੇਰੀ ਮੈਂ ਆਪਣੀ ਇਲੈਕਸ਼ਨ ਕਦੀ ਨਹੀਂ ਲੜੀ ਹੈਗੀ ਸੋ ਇਸ ਕਰਕੇ ਇਹ ਮੇਰੀ ਕਮਾਈ ਆ ਔਰ ਮੈਂ ਆਪਣੇ ਆਪ ਨੂੰ ਇਹਦੇ 'ਚ ਦੇਖ ਰਿਹਾ ਹਾਂ ਤੇ ਮੈਂ ਤੁਹਾਨੂੰ ਅੱਜ ਇਹ ਕਹਿ ਕੇ ਚੱਲਿਆ ਕਿ ਜੇ ਵਾਹਿਗੁਰੂ ਨੇ ਸਭ ਸੁੱਖ ਰੱਖਿਆ ਤੇ 2027 ਚ ਆਪਣੀ ਗਵਰਨਮੈਂਟ ਬਣੂਗੀ ਇਹਦੇ ਝੰਡੀ ਲਾ ਕੇ ਜਾਵਾਂਗੇ ਇਥੋਂ ਮੇਰਾ ਵਾਅਦਾ ਤੁਹਾਡੇ ਨਾਲ ਮੇਰੇ ਲੱਗੇ ਨਾ ਲੱਗੇ ਮੇਰੇ ਲੱਗੇ ਨਾ ਲੱਗੇ ਜਿੰਦਾਬਾਦ ਜਿੰਦਾਬਾਦ ਮੇਰੇ ਲੱਗੇ ਨਾ ਲੱਗੇ ਕਿਉਂਕਿ ਇਹ ਡਿਸਰਵਿੰਗ ਹੈ ਇਹ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਹੈ ਐਜੂਕੇਟਿਡ ਹੈ ਕਿੰਨੇ ਬੰਦੇ ਨੇ ਪੋਲਿਟਿਕਸ ਵਿੱਚ ਮੈਨੂੰ ਦੱਸੋ ਜਿਹੜੇ ਪੜੇ ਲਿਖੇ ਨੌਜਵਾਨ ਨੇ ਇਸ ਕਰਕੇ ਇਹ ਮੇਰੇ ਪਰਿਵਾਰ ਵਾਂਗੂ ਮੈਨੂੰ ਆਪਣੇ ਬੱਚਿਆਂ ਵਾਂਗੂ ਨਾਲ ਰੱਖਣਾ ਵਾ ਔਰ ਜਿਹੜੀ ਸਾਡੀ ਸਿਮਰਤ ਨੇ ਕਿਹਾ ਕਿ ਮੈਂ ਇਮਾਨਦਾਰੀ ਮੈਨੂੰ ਮੈਨੂੰ ਪੂਰਨ ਭਰੋਸਾ ਮੈਂ ਮੈਂ ਸਭ ਬੰਦਿਆਂ ਦੇ ਯਕੀਨ ਕਰਦਾ ਅਨਲੈਸ ਕੋਈ ਆਦਮੀ ਤੁਹਾਡੇ ਨਾਲ ਧੋਖਾ ਕਰੇ ਉਦੋਂ ਤੱਕ ਮੈਂ ਯਕੀਨ ਹੀ ਨਹੀਂ ਕਰੀ ਜਾਣਾ ਸਭ ਦੇ ਉੱਤੇ ਮੇਰੇ ਲਾਗੇ ਬੈਠੇ ਨੇ ਸੁਰਿੰਦਰਪਾਲ ਸਿੰਘ ਜੀ ਸਿਭਿਆ ਸਾਡੇ ਇਹ ਮੇਰੇ ਨਾਲ ਬੈਂਚ ਤੇ ਇਕੱਠੇ ਸੀ ਅਸੀਂ ਜਦੋਂ 2007 ਪਹਿਲੀ ਵਾਰ ਐਮਏ ਦੇ ਬਣੇ ਆ ਇਹ ਮੇਰੇ ਉਸੇ ਬੈਂਚ ਦੇ ਉੱਤੇ ਸੀਗੇ ਮੇਰੇ ਕੁਲੀਕ ਬੈਂਚ ਕੁਲੀਕ ਸੀਗੇ ਵਿਧਾਨ ਸਭਾ ਦੇ ਵਿੱਚ ਬਹੁਤ ਅੱਛੇ ਨੇ ਔਰ ਇਸੇ ਤਰ੍ਹਾਂ ਹੀ ਜਸਵਿੰਦਰ ਤੇਮਾਨ ਇਹ ਸੁਨਾਮ ਤੋਂ ਵੱਡੇ ਧਮਾਨ ਸਾਹਿਬ ਦੇ ਪੁੱਤਰ ਜਿਹੜੇ ਇਲੈਕਸ਼ਨ ਲੜੇ ਆ ਦੇਖੋ ਇੱਥੇ ਪਿੱਛੇ ਇਹ ਜਗਦੇਵ ਸਿੰਘ ਕਮਾਲੂ ਨੇ ਬਹੁਤ ਸਾਦਾ ਕਿਸਾਨ ਬਹੁਤ ਅੱਛਾ ਨੇਕ ਆਦਮੀ ਆਮ ਆਦਮੀ ਪਾਰਟੀ ਜਿ ਮੋੜਾ ਤੋਂ ਇਹਨਾਂ ਨੂੰ ਐਮ.ਐਲ.ਏ ਬਣਾਇਆ ਜਦੋਂ ਸਾਡਾ ਝਗੜਾ ਪਿਆ ਤੇ ਜਦੋਂ ਮੈਨੂੰ ਟਵਿੱਟਰ ਤੇ ਕੇਜਰੀਵਾਲ ਨੇ ਹਟਾਇਆ ਜਦੋਂ 9 10 ਐਮ.ਐਲ.ਏ ਨਿਕਲੇ ਇਹ ਮੇਰੇ ਨਾਲ ਹੀ ਰਹੇ ਕਹਿੰਦੇ ਇਹਨਾਂ ਵਾਸਤੇ ਵੀ ਮਾਰੋ ਕਿਦਾਂ ਦੇ ਬੰਦੇ ਨੇ ਇਹ ਮਿਨਿਸਟਰ ਇਹ ਮਿਨਿਸਟਰ ਹੋ ਸਕਦਾ ਸੀ ਅੱਜ ਪਰ ਇਹਨੂੰ ਅੱਜ ਤੱਕ ਕੋ ਪਛਤਾਵਾ ਨਹੀਂ ਗਿਆ ਕਿ ਕੋਈ ਗੱਲ ਨਹੀਂ ਗਈ ਅਸੀਂ ਤੁਹਾਡੇ ਨਾਲ ਸਾਥ ਦਿੱਤਾ ਤੁਹਾਡੇ ਨਾਲ ਹੀ ਰਹਿਣਾ ਜ਼ਿੰਦਗੀ ਦੇ ਵਿੱਚ ਸੱਤ ਮੇਰੇ ਨਾਲ ਨਹੀਂ ਸੱਚ ਦੇ ਨਾਲ ਰਹਿਣਾ ਔਰ ਇਸੇ ਤਰ੍ਹਾਂ ਹੀ ਮੇਰੇ ਸੱਜੇ ਪਾਸੇ ਸਾਡੀ ਭੈਣ ਬੈਠੀ ਆ ਰਾਹੁਲ ਜੀ ਮੇਰੇ ਬੈਠੇ ਨੇ ਸਾਡੀਆਂ ਭੈਣਾਂ ਕੈਪਟਨ ਸੰਦੀਪ ਕੈਪਟਨ ਸੰਦੀਪ ਸੰਧੂ ਇੱਕ ਕੀ ਕਹਿੰਦੇ ਹੁੰਦੇ ਆ ਕਿ ਇੱਕ ਅੱਛਾ ਪਲੈਨਰ ਇੱਕ ਪਾਰਟੀ ਨੂੰ ਚਲਾਉਣ ਵਾਲਾ ਇੱਕ ਅੱਛਾ ਉਹ ਆਰਗੇਨਾਈਜ਼ਰ ਸੋ ਇਸ ਕਰਕੇ ਇਹ ਸਾਰੀ ਜਿਹੜੀ ਸਾਡੀ ਟੀਮ ਹੁਣ ਬਣੀ ਹੈਗੀ ਆ ਮੈਨੂੰ ਪੂਰਨ ਆਸ ਹੈ ਕਿ ਆਪਾਂ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਉਹਦੀ ਸਦਕਾ ਹੋਣਾ ਸਭ ਕੁਝ ਇੱਕ ਆਦਮੀ ਕੁਝ ਨਹੀਂਗਾ ਮੈਂ ਤੁਹਾਨੂੰ ਦੱਸਦਾ ਨਾ ਪਾਵਾਂ ਖੇਰਾ ਕਿੱਡਾ ਹੀ ਬੁਲਾਰਾ ਹੋਵੇ ਪਾਵਾਂ ਖੇਰਾ ਕਿੱਡਾ ਹੀ ਤਗੜਾ ਹੋਵੇ ਪਾਵਾਂ ਖੇਰੇ ਤੇ ਪਰਚੇ ਦਰਜ ਹੋ ਗਏ ਉਹ ਜੇਲ੍ਹ ਗਿਆ ਪਰ ਜਦ ਤੱਕ ਤੁਸੀਂ ਨਾਲ ਨਹੀਂ ਹੈਗੇ ਮੇਰੇ ਜਦ ਤੱਕ ਤੁਹਾਡੇ ਇਕੱਲੇ ਇਕੱਲੇ ਭੈਣ ਭਰਾ ਬਜ਼ੁਰਗ ਨੌਜਵਾਨ ਦੀ ਸਪੋਰਟ ਨਹੀਂ ਮੈਨੂੰ ਮੈਂ ਕੁਝ ਨਹੀਂ ਕਰ ਸਕਦਾ ਪਰ ਮੈਂ ਤੁਹਾਨੂੰ ਕਹਿ ਸਕਦਾ ਕਿ ਅਗਰ ਮੈਂ ਅੱਜ ਸੰਗਰੂਰ ਆਇਆ ਵਾਂ ਮੈਂ ਗੋਲਡੀ ਨੂੰ ਅੰਦਰ ਵੀ ਕਿਹਾ ਸੀਗਾ ਮੈਂ ਤੁਹਾਡੇ ਨਾਮੇ ਕਦੀ ਕੋਈ ਕੋਈ ਨਹੀਂ ਗੱਲ ਮੈਂ ਸੰਗਰੂਰ ਲੋਕ ਸਭਾ ਦੀ ਕੋਈ ਟਿਕਟ ਨਹੀਂ ਮੰਗਦੀ ਨਾ ਮੈਂ ਕਿਤੇ ਐਪਲੀਕੇਸ਼ਨ ਦਿੱਤੀ ਨਾ ਮੈਂ ਕੋਈ ਪੈਸੇ ਜਮ੍ਹਾਂ ਕਰਾਏ ਲੇਕਿਨ ਪਾਰਟੀ ਨੇ ਔਰ ਮੈਂ ਵੀ ਕਿਹਾ ਕਿ ਤੁਹਾਨੂੰ ਜੇ ਅਗਰ ਕੋਈ ਕੈਂਡੀਡੇਟ ਅੱਛਾ ਲੱਭਦਾ ਵਾ ਲੜਾਇਓ ਜ਼ਰੂਰ ਮੈਂ ਕੈਂਪੇਨ ਵੀ ਕਰਨ ਆਉਂਗਾ ਪੂਰੀ ਜ਼ੋਰ ਲਾਉਂਗਾ ਤੇ ਜੇ ਤੁਹਾਨੂੰ ਲੱਗਦਾ ਕਿ ਨਹੀਂ ਕੋਈ ਤੁਹਾਨੂੰ ਮੈਨੂੰ ਲੜਨਾ ਹੀ ਲੜਨਾ ਤੇ ਮੈਂ ਕਿਸੇ ਚੁਣੌਤੀ ਤੋਂ ਭੱਜਿਆ ਵੀ ਨਹੀਂਗਾ ਜ਼ਿੰਦਗੀ ਵਿੱਚ ਮੈਂ ਔਖੀ ਸੌਖੀ ਚੁਣੌਤੀ ਜੋ ਤੁਸੀਂ ਦਿਓਗੇ ਜਿੱਤ ਹਾਰ ਤਾਂ ਬਾਅਦ ਦੀ ਗੱਲ ਹੈ ਜੇ ਆਪਾਂ ਚੈਲੰਜ ਹੀ ਨਾ ਐਕਸੈਪਟ ਕੀਤਾ ਫਿਰ ਆਪਾਂ ਬੰਦੇ ਗਾਦੇ ਹੋਏ ਇਸ ਕਰਕੇ ਇਸ ਨਜ਼ਰੀਏ ਨਾਲ ਮੈਂ ਹੁਣ ਇਹ ਮੇਰੀ 250 ਕਿਲੋਮੀਟਰ ਦੂਰ ਪਲੱਤ ਤੋਂ ਇੱਥੇ ਆਉਣ ਦਾ ਇਹਦਾ ਸੰਕੇਤ ਪਤਾ ਕੀ ਇਹਦਾ ਮੈਸੇਜ ਕੀ ਨੌਜਵਾਨਾਂ ਨੂੰ ਕਹਿਣਾ ਚਾਹਣਾ ਦੁਨੀਆ ਭਰ ਚ ਬੈਠੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਕਿ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਤੇ ਚੰਗੇ ਕੰਮ ਕਰੋਗੇ ਤੁਹਾਨੂੰ ਪਾਰਟੀਆਂ ਆਪੇ ਚੱਕ ਕੇ ਲੈ ਕੇ ਜਾਣੀਆਂ ਉੱਤੇ ਆਪੇ ਔਰ ਇਹ ਸਤਵਾਂ ਹੀ ਹੈ ਇਲੈਕਸ਼ਨ ਮੈਂ ਕਦੀ ਟਿਕਟ ਮੰਗੀ ਨਹੀਂ ਲੇਗੀ ਹੰਕਾਰ ਨਾ ਸਮਝੋ ਕੋਈ ਵੀ ਬਿਲਕੁਲ ਮੈਂ ਕਦੀ ਵੀ ਜ਼ਿੰਦਗੀ ਚ ਆ ਜਿਹੜੀ ਲਿਸਟ ਆਈ ਹੈ ਚੌਥੇ ਮੈਂ ਆਪਣੇ ਪਿੰਡ ਰਾਮਗੜ੍ਹ ਸਾਡਾ ਜੱਦੀ ਪਿੰਡ ਹੈ ਮੈਂ ਉੱਥੇ ਬੈਠਾ ਸੀ ਮੈਨੂੰ ਲੋਕਾਂ ਨੇ ਲਿਸਟ ਭੇਜੀ ਕਿ ਤੁਹਾਡਾ ਨਾਮ ਸੰਗਰੂਰ ਦੇ ਉੱਤੋਂ ਆ ਗਿਆ ਹੈਗਾ ਸੋ ਇਹ ਤਾਂ ਹੋ ਗਿਆ ਮੇਰਾ ਸਿਸਟਮ ਤੇ ਜੋ ਮੈਂ ਜ਼ਿੰਦਗੀ ਚ ਕੀਤਾ ਕੰਮ ਹੁਣ ਆ ਗਈ ਆਪਣੀ ਚੋਣ ਮੈਨੂੰ ਪਤਾ ਹੈ ਇਹ ਬੜਾ ਇਹਨੂੰ ਹੌਟ ਸੀਟ ਕਹਿੰਦੇ ਨੇ ਮੁੱਖ ਮੰਤਰੀ ਦੀ ਜੀ ਕੋਈ ਕਹਿੰਦਾ ਰਾਜਧਾਨੀ ਆ ਜੀ ਕੋਈ ਕਹਿੰਦਾ ਜੀ ਇਹਨਾਂ ਦਾ ਬੋਕਰ ਦਾ ਗਾੜਿਆ ਜੀ ਇਹਨਾਂ ਦਾ ਕਿਲਾ ਜੀ ਹੁਣ ਮੈਂ ਭਗਵੰਤ ਨੂੰ ਇਹ ਕਹਿਣਾ ਚਾਹਨਾ ਮੇਰੀ ਲੜਾਈ ਦੋ ਸ਼ਕਤੀਆਂ ਨਾਲ ਆ ਪਹਿਲਾਂ ਉਹ ਐਕਸਪਲੇਨ ਕਰ ਦੇਣਾ ਪਹਿਲੀ ਸਭ ਤੋਂ ਜਿਹੜੀ ਕਿਉਂਕਿ ਪਾਰਲੀਮੈਂਟ ਦੀ ਇਲੈਕਸ਼ਨ ਆ ਪਹਿਲੀ ਲੜਾਈ ਆਪਣੀ ਹੈਗੀ ਆ ਬੀਜੇਪੀ ਦੇ ਨਾਲ ਇਸ ਕਰਕੇ ਆ ਕਿਉਂਕੋ ਦੇਸ਼ ਨੂੰ ਇਸ ਤਰ੍ਹਾਂ ਗਲਛਰੇ ਨੇ ਇਸ ਤਰ੍ਹਾਂ ਨਾਲ ਕੱਲੇ-ਕੱਲੇ ਨੂੰ ਟਾਰਗੇਟ ਕਰ ਰਹੇ ਨੇ ਮੈਨੂੰ ਵੀ ਈਡੀ ਨੇ ਅਰੈਸਟ ਕੀਤਾ ਸੀਗਾ ਪਟਿਆਲੇ ਜੇਲ੍ਹ ਚ ਰੱਖਿਆ ਉਹ ਉਹਨਾਂ ਦਾ ਮਕਸਦ ਹੈਗਾ ਕਿ ਇਸ ਦੇਸ਼ ਨੂੰ ਬਿਲਕੁਲ ਆਪੋਜੀਸ਼ਨ ਮੁਕਤ ਕਰ ਦੇਣਾ ਟੋਟਲੀ ਕੋਈ ਕੱਲਾ ਕਾਂਗਰਸ ਮੁਕਤ ਕਰਨਾ ਨਹੀਂਗਾ ਕੋਈ ਆਵਾਜ਼ ਨਾ ਉਠੇ ਮਾੜਾ ਜਿਹਾ ਕੋਈ ਟਵੀਟ ਵੀ ਕਰਦਾ ਸੋਸ਼ਲ ਮੀਡੀਆ 'ਤੇ ਕਰਦਾ ਚੱਕ ਇਹਨੂੰ ਠੋਕੋ ਚੱਕੋ ਇਹਨੂੰ ਜੇਲ੍ਹ ਵਿੱਚ ਛੱਡੋ ਇਹਦਾ ਮਤਲਬ ਹੈ ਕਿ ਜੇ 2024 ਵਿੱਚ ਭਾਜਪਾ ਇਲੈਕਸ਼ਨ ਜਿੱਤਦੀ ਆ ਤਾਂ ਇਹਦੇ 'ਚ ਸੰਵਿਧਾਨ ਬਦਲਿਆ ਜਾਵੇਗਾ ਜਿਸ ਤਰ੍ਹਾਂ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਪਿਊਟਰਨ ਨੇ ਤਾਂ ਜ਼ਿੰਦਗੀ ਆਪਣੇ ਆਪ ਨੂੰ ਰਾਸ਼ਟਰਪਤੀ ਦਾ ਜਿਗਾੜ ਬਣਾ ਲਿਆ ਇਦਾਂ ਤਾਂ ਜ਼ਿੰਦਗੀ ਇੱਥੇ ਜਿਗਾੜ ਬਣਾਇਆ ਜਾਵੇਗਾ ਕਟਕਿੰਟੀਆਂ ਵਾਸਤੇ ਬਹੁਤ ਵੱਡੇ ਖਤਰੇ ਦੀ ਘੰਟੀ ਆ ਯੂਨੀਫਾਰਮ ਸਿਵਲ ਕੋਡ ਤੁਹਾਡੇ ਸਾਰੇ ਧਾਰਮਿਕ ਰੀਤੀ ਰਿਵਾਜ ਸਭ ਉਡਾ ਦੇਣਗੇ ਉਹ ਟੋਟਲੀ ਚਾਹੇ ਮੁਸਲਮਾਨ ਨੇ ਚਾਹੇ ਸਿੱਖ ਨੇ ਤੇ ਚਾਹੇ ਜੈਨੀ ਤੇ ਚਾਹੇ ਬੋਧੀ ਤੇ ਚਾਹੇ ਗਲਤ ਸਭ ਉਡਾ ਦੇਣਗੇ ਬਿਲਕੁਲ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਦਾ ਬਿੱਲ ਉਤਰਾਖੰਡ ਦੇ ਵਿੱਚ ਆਲਰੇਡੀ ਇੰਟਰੋਡਿਊਸ ਕਰ ਦਿੱਤਾ ਵਾ ਵਿਧਾਨ ਸਭਾ ਦੇ ਵਿੱਚ ਤੇ ਉਹਨਾਂ ਨੇ ਤੁਹਾਨੂੰ ਇੱਕ ਟ੍ਰੇਲਰ ਦਿਖਾਇਆ ਵਾ ਕਟਕਿੰਤਿਆਂ ਦੇ ਸੂਬੇ ਤੋੜ ਦਿੱਤੇ ਆ ਸਾਡੇ ਅਕਾਲੀ ਜਿਹੜੇ ਕਹਿੰਦੇ ਸੁਖਬੀਰ ਹੁਣੀ ਅਸੀਂ ਵੱਧ ਅਧਿਕਾਰਾਂ ਦੇ ਮਦਦ ਕਿੱਥੇ ਸੀ ਤੁਸੀਂ ਬੈਠੇ ਹੋ ਤਨਜੰਦਰ ਜੰਮੂ ਕਸ਼ਮੀਰ ਦੇ ਦੋ ਟੁਟੇ ਕਿਤੇ ਨੇ ਇੱਕ ਚੰਗੀ ਪਲੀ ਸਟੇਟ ਨੂੰ ਤੋੜ ਕੇ ਤੁਸੀਂ ਕਹਿੰਦੇ ਵੱਧ ਅਧਿਕਾਰ ਉਹ ਕਹਿੰਦੇ ਆ ਚੱਕੋ ਤੁਹਾਡੀ ਅਸੀਂ ਸਟੇਟ ਨੂੰ ਤੋੜ ਦਿੱਤੇ ਨਬੂਟਾ ਉਧਰਲੇ ਪਾਸੇ ਪਾਈਆਂ ਨੇ ਔਰ ਇਸ ਤੋਂ ਅਗੇ ਜੋ ਸਾਡੇ ਕਿਸਾਨਾਂ ਨਾਲ ਹੋ ਰਿਹਾ ਦੁਰਵਿਵਹਾਰ ਜਿਹੜੇ ਕਿਸਾਨ ਇਸ ਦੇਸ਼ ਦੇ ਨਾਲ ਉਤਰਾਖੰਡ ਉੱਤਰ ਪ੍ਰਦੇਸ਼ ਹਰਿਆਣਾ ਸਭ ਕਿਸਾਨਾਂ ਦੀ ਜ਼ਿੰਮੇਵਾਰੀ ਆ ਕਿ ਬੀਜੇਪੀ ਨੂੰ ਰੋਕਣਾ ਪੈਣਾ ਆਪਾਂ ਨੂੰ 2024 ਦੇ ਵਿੱਚ ਵਰਨਾ ਕਿਸਾਨੀ ਦਾ ਤੁਸੀਂ ਛੱਡੋ ਇੱਥੇ ਅਡਾਨੀਆਂ ਦੇ ਹਵਾਲੇ ਸਾਡੀਆਂ ਜ਼ਮੀਨਾਂ ਕਾਰਪੋਰੇਟ ਕਰਾਣਿਆਂ ਦੇ ਹਵਾਲੇ ਆਪਾਂ ਉਹਨਾਂ ਦੇ ਮਜ਼ਦੂਰ ਬਣ ਕੇ ਰਹਿ ਜਾਵਾਂਗੇ ਤਾਂ ਕਰਕੇ ਸਾਡੇ ਕਿਸਾਨ 3 ਸਾਲ ਪਹਿਲਾਂ ਜੂਝੇ 700 ਬੰਦਾ ਮਰਵਾਇਆ ਫਿਰ ਨਹੀਂ ਮੰਨੀ ਸਰਕਾਰ ਝੂਠ ਬੋਲ ਕੇ ਤੋਰਤਾ ਐਮਐਸਪੀ ਲਾ ਬਣਾਵਾਂਗੇ ਨਹੀਂ ਬਣਾਈ ਔਰ ਹੁਣ ਸ਼ੰਭੂ ਬਹਿਰੀਅਤ ਤੇ ਜਿੱਦਣ ਗਏ ਇੱਥੇ ਭਗਵੰਤ ਦਾ ਰੋਲ ਆਉਂਦਾ ਜਿਹਨੂੰ ਮੈਂ ਮਾਨ ਕਹਿਣ ਨੂੰ ਦਿਲ ਨਹੀਂ ਕਰਦਾ ਬਈ ਇਮਾਨਦਾਰ ਰੋਲ ਆਉਂਦਾ ਪੰਜਾਬ ਦੇ ਵਾਸਤੇ ਇਸ ਬੰਦੇ ਨੇ ਅੱਜ ਵੀ ਜਾ ਕੇ ਦੇਖ ਲਓ ਖੱਗਰ ਦਰਿਆ ਤੇ ਮੋਰਚਾ ਲੱਗਿਆ ਹੋਇਆ ਹਰਿਆਣਾ ਪੁਲਿਸ ਦਾ ਜਿਹੜੀ ਬੈਰੀਕੇਡਿੰਗ ਹੋਈ ਆ ਬੈਰੀਕੇਡਿੰਗ ਉੱਤੇ ਜਿੱਥੋਂ ਡਰੋਨ ਮਾਰੇ ਗਏ ਜਿੱਥੋਂ ਜਿੱਥੋਂ ਸਾਡੇ ਸੈਂਕੜੇ ਨੌਜਵਾਨ ਕਿਸਾਨਾਂ ਨੂੰ ਠੱਟੜ ਕੀਤਾ ਜ਼ਖਮੀ ਕੀਤਾ ਟਰੈਕਟਰ ਭੰਨੇ ਨਿਸ਼ਾਨ ਸਾਹਿਬ ਪੈਰਾਂ ਥੱਲੇ ਕੁਚਲੇ ਕਿਸਾਨੀ ਝੰਡਿਆਂ ਨੂੰ ਰੋਂਦਿਆ ਉਹ ਸਾਡੀ ਧਰਤੀ ਦੇ ਅੰਦਰ ਆਇਆ ਸੀ ਤੇ ਭਗਵੰਤ ਮਾਨ 2 ਵਜੇ ਬੀਜੇਪੀ ਦੇ ਮინისტრਾਂ ਨਾਲ ਜਾ ਕੇ ਉਹਨਾਂ ਨੂੰ ਮਨਾਉਂਦਾ ਫਿਰਦਾ ਸੀਗਾ ਇਹ ਜੁਆਇੰਟ ਆਪਰੇਸ਼ਨ ਹੈ ਮੇਰੇ ਵੀਰੋ ਅਚੀ ਤਰ੍ਹਾਂ ਸਮਝੋ ਭਗਵੰਤ ਬੀਜੇਪੀ ਦਾ ਪੀ ਟੀਮ ਬਣ ਕੇ ਕਿਸਾਨ ਅੰਦੋਲਨ ਨੂੰ ਕੁਚਲਣ ਵਿੱਚ ਇਹਦਾ ਵੱਡਾ ਰੋਲ ਹੈ ਇਸ ਬੰਦੇ ਦਾ ਇਸ ਕਰਕੇ ਤੁਹਾਨੂੰ ਇਹਦੀ ਪਛਾਣ ਕਰਨੀ ਪੈਣੀ ਔਰ ਬੀਜੇਪੀ ਸ਼ੁਭ ਕਰਨ ਮਾਰਤਾ ਗੋਲੀ ਮਾਰ ਦਿੱਤੀ ਅੱਜ ਤੱਕ ਜ਼ੀਰੋ ਐਫ ਆਈ ਆਰ ਅਣਪਛਾਤੇ ਪੁਲਿਸ ਜੇ ਨੂੰ ਮਜ਼ਾਕ ਕਰਦਾ ਸੀ ਭਗਵੰਤ ਪਾਰਲੀਮੈਂਟਸ ਕੇ ਕੇ ਦੀ ਪੁਲਿਸ ਵੀ ਅਣ ਪਛਾਤੀ ਹੁੰਦੀ ਆ ਬੜੀ ਸੋਣੀ ਉਹਦਾ ਦੀ ਐਫ ਆਈ ਆਰ ਅਰਜ਼ੀ ਕੀਤੀ ਆ ਜਿਹੜੇ ਫੱਟੜੋਏ ਕੋਈ ਐਫ ਆਈ ਆਰ ਨਹੀਂ ਟਰੈਕਟਰ ਪਰ ਨਹੀਂ ਕੋਈ ਐਫ ਆਈ ਆਰ ਨਹੀਂ ਹਰਿਆਣਾ ਪੁਲਿਸ ਸਭ ਕੁਝ ਵੀਡੀਓਗ੍ਰਾਫਟ ਸਾਰਾ ਪ੍ਰੂਫ ਪਬਲਿਕ ਡੋਮੇਨ ਦੇ ਵਿੱਚ ਹੈਗਾ ਕੁਛ ਨਹੀਂ ਹੋਇਆ ਮੇਰੇ ਵੀਰੋ ਫੇਸ ਕਰਕੇ ਬੀ ਜੀ ਪੀ ਨੰਬਰ 1 ਟਾਰਗੇਟ ਤੇ ਨੰਬਰ 2 ਆ ਜਿਹੜੇ ਫਰਜੀ ਇਨਕਲਾਬੀ ਬੋਕਰ ਵਾਲੇ ਇੱਥੇ ਫਿਰਦੇ ਨੇ ਝੂਠੇ ਜਿਹੜੇ ਕਹਿੰਦੇ ਸੀ ਅਸੀਂ ਵੀ ਆਈ ਪੀ ਕੰਚੇ ਖਤਮ ਕਰਾਂਗੇ ਇਹ ਰਜਵਾੜੇ ਨੇ ਇਹ ਗੱਡੀਆਂ ਚੜਦੇ ਨੇ ਲੈਕਸਸ ਵਿੱਚ ਇਹ ਮਹਿਲਾਂ 'ਚ ਰਹਿੰਦੇ ਨੇ ਇਹ ਜਹਾਜ਼ਾਂ ਚੜਦੇ ਨੇ ਇਹਨਾਂ ਨੂੰ ਗਰੀਬਾਂ ਦੇ ਚੁੱਲਿਆਂ ਦੀ ਅੱਗ ਨਹੀਂ ਦੇਸੀ ਥੱਲੇ ਭਗਵਾਨ ਤੈਨੂੰ ਦੇਸੀ ਅੱਗ ਹੁਣ ਜ਼ਰਾ ਦੱਸੀ ਚੰਗੀ ਤਰ੍ਹਾਂ ਇਮਾਨਦਾਰੀ ਨਾਲ ਦੱਸੀ ਹਜ਼ਾਰ ਗਨਵੇਂ ਯਾਰ ਤੁਹਾਡੀ ਮਾਤਾ ਜੀ ਗਨਵੇਂ ਉਹਨੂੰ ਕੀ ਲੋੜ ਹੈ ਦੱਸੋ ਇੱਕ ਸਧਾਰਨ ਵਿਅਕਤੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੀ ਘਰੋਂ ਪੈਨਸ਼ਨ ਤੇ ਚਲਾਉਣੀ ਆ ਲੈਕਸਸ 3-3 ਕਰੋੜ ਦੀਆਂ ਗੱਡੀਆਂ ਵਿੱਚ ਚੜਦੇ ਨੇ ਯਾਰ ਇਹਨਾਂ ਦੀ ਭੈਣ ਜੀ ਅਲੱਗ ਸਿਕਿਉਰਿਟੀ ਇਹਦੇ ਧਰਮ ਪਤਨੀ ਅਲੱਗ ਸਿਕਿਉਰਿਟੀ ਰਾਗਵ ਚੱਡੇ ਦੀ ਆ ਜਾ ਕੇ ਪੰਜਾਬ ਪਹੁੰਚ ਦੇਖ ਲਓ ਉੱਥੇ ਉਦਾਂ ਹੀ ਖੜੀਆਂ ਗੱਡੀਆਂ ਲੈਕਸਸ 4-4 3-3 ਕਰੋੜ ਦੀਆਂ ਬੁਲੇਟ ਪ੍ਰੂਫ ਗੱਡੀਆਂ ਕੀ ਇਹ ਵੀਆਈਪੀ ਕਲਚਰ ਨਹੀਂਗਾ ਕੇਜਰੀਵਾਲ ਨੂੰ ਪੰਜਾਬ ਦਾ ਇੱਕ ਐਕਸਟਰਾ Z+ ਸਿਕਿਉਰਿਟੀ ਦੇ ਕੇ ਕਪੂਰਥਲਾ ਹਾਊਸ ਵਿੱਚ ਸਾਡੇ ਪੰਜਾਬ ਦੇ ਕਮਾਂਡੋ ਬਿਠਾਏ ਸੀ ਇਹ Z+ ਇਹ ਵੀਆਈਪੀ ਕਲਚਰ ਨਹੀਂਗਾ 50 ਕਿਲੋਮੀਟਰ ਜਾਣਾ ਹੁੰਦਾ ਤਾਂ ਪੰਜਾਬ ਦਾ ਹੈਲੀਕਾਪਟਰ ਉੱਡਦਾ ਮੇਰੇ ਘਰ ਦੇ ਲਾਗੇ ਉੱਡਦਾ ਇੱਥੇ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਮੇਰੀ ਚੰਡੀਗੜ੍ਹ ਕੋਠੀ ਆ ਰੋਜ਼ ਉੱਡਦਾ ਦੇਖਦਾ ਮੈਂ ਉਥੋਂ ਕਿੱਥੇ ਉਤਰਦਾ ਮੁਹਾਲੀ ਉਤਰ ਜਾਂਦਾ ਜਾ ਕੇ ਜਿਹੜਾ ਬੰਦਾ ਗੱਡੀ ਦੇ ਔਰ ਕਾਫਲਾ ਵੀ ਤੁਸੀਂ ਦੇਖੋਗੇ ਜਿਸ ਦਿਨ ਕਿਤੇ ਜਾਣਾ ਸਾਰਾ ਸ਼ਹਿਰ ਬੰਦ ਕਿਸੇ ਪਿੰਡ ਵਿੱਚ ਵਿਜ਼ਿਟ ਕਰਨਾ ਸਾਰੀ ਛੌਨੀ ਬਣਾ ਦਿੰਦੇ ਬਲਕੌਰ ਸਿੰਘ ਸਿੱਧੂ ਬੁੱਸੇ ਵਾਲਾ ਦਾ ਪੁੱਤਰ ਮਾਰੇਗਾ ਅੱਜ ਤੱਕ ਇਨਸਾਫ ਨਹੀਂ ਦਿੱਤਾ ਉਸ ਬੰਦੇ ਦਾ ਉਹਦੇ ਘਰ ਵਿੱਚ ਗਿਆ ਸਾਰੇ ਪਿੰਡ ਦੇ ਲੋਕਾਂ ਨੂੰ ਅੰਦਰ ਲੌਕ ਕਰ ਦਿੱਤਾ ਬਾਹਰ ਛੌਨੀ ਬਣਾ ਦਿੱਤੀ ਤੇ ਅੰਦਰ ਜਾ ਕੇ ਉਹਨਾਂ ਨੂੰ ਅਫਸੋਸ ਕੀਤਾ ਇਹ ਕਿਦਾਂ ਦੀ ਇਹ ਵੀਆਈਪੀ ਕਲਚਰ ਨਹੀਂ ਤਾਂ ਹੋਰ ਕੀ ਹੈ ਮੇਰੇ ਵੀਰੋ ਦੱਸਿਓ ਜ਼ਰਾ ਦੂਸਰਾ ਅਗੇ ਸਵਰਾਜ ਜੀ ਸਾਡੇ ਵੌਲੰਟਰੀਆਂ ਦੀ ਗੱਲ ਚੱਲਿਆ ਕਰੂਗੀ ਮੈਂ ਉਸ ਪਾਰਟੀ 'ਚ ਕੰਮ ਕੀਤਾ ਮੈਂ ਜਾਣਦਾ ਜਜ਼ਵਾਤੀ ਰੋਗ ਜੁੜੇ ਨੇ ਬਹੁਤ ਚੰਗੇ ਬੰਦੇ ਨੇ ਇਹਨਾਂ ਦੇ ਨਾਲ ਥੱਲੇ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਵਿਚਾਰਾਂ ਨੂੰ ਸਿਰਫ ਦਰਿਆ 'ਚ ਚੱਕਣ ਤੇ ਰੱਖਿਆ ਹੋਇਆ ਬਸੇ ਚੱਕਣ ਤੇ ਉੱਤੇ ਰੱਖਿਆ ਹੋਇਆ ਕੁੱਟਖਾਨੇ ਦੇ ਉੱਤੇ ਰੱਖਿਆ ਹੋਇਆ ਰਾਜ ਸਭਾ ਦੇਣੇ ਤੇ ਲਵਲੀ ਯੂਨੀਵਰਸਿਟੀ ਦਾ ਅਮੀਰ ਆਦਮੀ ਸਨੀ ਅਰੋੜਾ ਕੋ ਪ੍ਰਾਪਰਟੀ ਡੀਲਰ ਹਲੂ ਰਿਹਾਨੇ ਦਾ ਆ ਸੰਦੀਪ ਪਾਠਕ ਤੇ ਰਾਗਵ ਚੱਡਾ ਤਿੰਨ ਚਾਰ ਗੈਰ ਪੰਜਾਬੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੋਈ ਬੰਦਾ ਨਹੀਂ ਲੱਭਿਆ ਕਿ ਜਿਹੜਾ ਜੇਸ ਬੰਦੇ ਨੂੰ ਰਾਜ ਸਭਾ ਨਾਮਿਨੇਟ ਕਰਕੇ ਪ ਅੱਗੇ ਹਿੱਟ ਵਿੱਚ ਵਾਰ ਦਿੱਲੀ ਰਾਜ ਸਭਾ ਦੇ ਵਿੱਚ ਉਹ ਤਾਂ ਡਰਦੇ ਕੇਜਰੀਵਾਲ ਦੇ ਹੱਥ ਚ ਨਹੀਂ ਮੋਲੇ ਹੁਣ ਪੰਜ ਐਮਪੀਆ ਦੀਆਂ ਫੋਟੋਆਂ ਆਈਆਂ ਸੋਸ਼ਲ ਮੀਡੀਆ ਤੋਂ ਡਰ ਕੇ ਇੰਨੇ ਡਰ ਗਏ ਨੇ ਕਿ ਉਹ ਆਪਣੇ ਕੇਜਰੀਵਾਲ ਦੇ ਹੱਕ ਵਿੱਚ ਇੱਕ ਪੋਸਟ ਨਹੀਂ ਪਾ ਸਕਿਆ ਰਾਜ ਸਭਾ ਦੇ ਮੈਂਬਰ ਅਗਰ ਕਿਸੇ ਝਾੜੂ ਵਾਲੇ ਅੱਛੇ ਵਰਕਰ ਨੂੰ ਬਣਾਇਆ ਹੁੰਦਾ ਰਾਜ ਸਭਾ ਦਾ ਉਹ ਵਿਚਾਰਾ ਪਾਵਾਂ ਉੱਥੇ ਜਾ ਕੇ ਲੜਦਾ ਮਰਦਾ ਉੱਥੇ ਜਾ ਕੇ ਆ ਹੁਣ 13 ਟਿੱਕਾਂ ਦਿੱਤੀਆਂ ਨੇ ਦੱਸੋ ਕਿਹੜਾ ਮੈਨੂੰ ਇਹਨਾਂ ਚੋਂ ਵੋਲੰਟੀਅਰ ਰਹੇਗਾ ਪੰਜ ਮੰਤਰੀ ਤਿੰਨ ਤਿਤਲੀਆਂ ਅਤਿਤਲੀ ਆਇਆ ਨਹੀਂ ਰੱਖਿਆ ਸੀ ਨਾ ਲਬਜ਼ ਸਾਡੀ ਜੀਪੀ तितਲੀ ਲੈ ਗਈ ਸਾਡਾ ਰਿੰਕੂ ਜਿਹੜਾ ਪਿਛਲੇ ਸਾਲ ਲੈ ਕੇ ਗਿਆ ਸੀ तितਲੀ ਉਹ ਪਹਿਲਾਂ तितਲੀ ਇਹਨਾਂ ਦੇ ਫੁੱਲ ਤੇ ਬੈਠੀ ਤੇ ਪਰਸੋਂ ਚਾਹ ਤੂੰ ਉੱਡ ਕੇ ਤੇ ਕਮਲ ਦੇ ਫੁੱਲ ਤੇ ਜਾ ਕੇ ਬੈਗੀ ਹੈ ਇੱਕ ਸਾਡਾ ਚੱਬੇ ਵਾਲ ਲੈ ਕੇ ਗਿਆ ਉਹ ਹਾਰਪੁਰ ਤੋਂ ਜਿੱਥੋਂ ਮੇਰਾ ਲੋਕ ਸਭਾ ਹਲਕਾ ਹੁੰਦਾ ਯਾਰੋ 3 ਦਿਨ ਪਹਿਲਾਂ ਸੰਗਲ ਪਾ ਕੇ ਆਇਆ ਵਿਧਾਨ ਸਭਾ ਦੇ ਵਿੱਚ ਜਦੋਂ ਜਾਣਾ ਸੀ ਆ ਕਰਜ਼ੇ ਦੀ ਪੰਡ ਚੱਕੀ ਹੋਈ ਸੀ ਸਿਰ ਦੇ ਉੱਤੇ ਪਖੰਡ ਕਰਕੇ ਉਹਨਾਂ ਨਾਲ ਲੜਿਆ ਬਹੁਤ ਪੂਰੀ ਤਰ੍ਹਾਂ ਨਾਲ ਤੇ ਪਤਾ ਲੱਗਿਆ ਅੱਜ ਚੱਬੇਵਾਲ ਚਲ ਗਿਆ ਪਤਾ ਅੱਛੀ ਤਰ੍ਹਾਂ ਪਤਾ ਕਰਾਇਆ ਉਹਦੀ ਬਾਹਮ ਰੋੜ ਕੇ ਲੈ ਕੇ ਗਿਆ ਭਗਵੰਤ ਮਿਸ ਯੂਜ਼ ਆਫ ਵਿਜਰੈਂਸ ਬ੍ਰੋਸ਼ ਮਿਸ ਯੂਜ਼ ਆਫ ਪੁਲਿਸ ਫੋਰਸ ਉਹਨੂੰ ਅੱਜ ਦਾ ਬਾਹਮ ਰੋੜ ਕੇ ਕਹਿੰਦੇ ਪਰਚਾ ਦਰਜ ਕਰਕੇ ਐਫ ਆਈ ਆਰ ਰਿਪੋਰਟ ਦਿਖਾਈ ਵਿਜਲਨੀ ਸੀ ਕਹਿੰਦੇ ਸਾਡੇ ਨਾਲ ਰਹਿਣਾ ਵਾ ਕਿ ਜੇਲ੍ਹ ਵਿੱਚ ਜਾਣਾ ਹੁਣ ਬਾਹਰ ਬਾ ਇੱਜ਼ਤ ਬੰਦਾ ਜਿਹਦੇ ਘਰ ਬੱਚੇ ਨੇ ਔਰਤਾਂ ਨੇ ਉਹ ਡਰਦਾ ਉਹ ਕਹਿੰਦਾ ਜੀ ਤੁਹਾਡੇ ਨਾਲ ਚੱਲ ਜਾਣਾ ਮੈਂ ਹੱਤ ਇੱਕ ਇੱਕ ਦੋ ਦਿਨ ਪਹਿਲਾਂ ਕਿਹੜੀ तितਲੀ ਲੈ ਕੇ ਗਿਆ ਪਵਨ ਤੀਨੂ ਕਿਹੜੀ तितਲੀ ਇਹਨਾਂ ਨੇ ਨਹੀਂ ਚੱਕੀ ਭਗਵੰਤ ਮੇਰੇ ਨਾਲ ਲੜਦਾ ਸੀ ਮੈਂ ਮਗਰਲੇ ਪਾਸੇ ਦੇਖ ਤੇਰੇ ਪਿੱਛੇ 50 ਤਿਤਲੀਆਂ ਨੇ ਰੱਦੀ ਜਿਹੜੀਆਂ ਕੋਈ ਅਕਾਲੀ ਜਿਹੜਾ ਤੁਸੀਂ ਦੂਜਿਆਂ ਨੂੰ ਟਿੱਚਰਾਂ ਕਰਦੇ ਹੋ ਯਾਰ ਤੁਸੀਂ ਕਿਹਨੇ ਸਵਰਾਜ ਹਮ ਤੋ ਬਲਬ ਵੀ ਬਦਲ ਲੇਗੇ ਕੇਚਰੀਵਾਲ ਕੇ ਹਮ ਤੋ ਬਲਬ ਵੀ ਬਦਲੇ ਮੈਂ ਦਿੱਲੀ ਮੈਂ ਤੋ ਗਲੀ ਵਾਲੋਂ ਕੋ ਮੋਹੱਲੇ ਵਾਲੋਂ ਕੋ ਪੁੱਛ ਕੇ ਬਦਲਾ ਬਦਲਾ ਕਰੇ ਕਿ ਬਲਬ ਬਦਲ ਦੇ ਕਿ ਨਹੀਂ ਬਦਲ ਦੇ ਇੱਥੇ ਸਾਰਾ ਪੰਜਾਬ ਬਦਲ ਕੇ ਰੱਖ ਦਿੱਤਾ ਯਾਰ ਤੁਸੀਂ ਐਨਾ ਲੁੱਟਿਆ ਕਿਹੜਾ ਮਾਫੀਆ ਨਹੀਂ ਹੈਗਾ ਮੇਰੇ ਕੋ ਦੱਸੋ ਪਰਸੋ ਚੌਥ 10 ਦਿਨ ਪਹਿਲਾਂ ਮੈਂ ਏ ਡੀ ਜੀ ਪੀ ਇੰਟੈਲੀਜੈਂਸੀ ਰਿਪੋਰਟ ਛਾਇਆ ਕੀਤੀ ਆ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਏ ਡੀ ਜੀ ਪੀ ਇੰਟੈਲੀਜੈਂਸ ਪੰਜਾਬ ਦਾ ਰਿਪੋਰਟ ਦੇ ਰਿਹਾ ਕਿ 12 15 ਜ਼ਿਲ੍ਹਿਆਂ ਵਿੱਚ ਆ ਨਾਮ ਨੇ ਬੰਦਿਆਂ ਦੇ ਆ ਅਫਸਰ ਨੇ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ ਨੇ ਕੋਈ ਜਵਾਬ ਨਹੀਂ ਉਸ ਕੱਲ ਦਾ ਬਿਲਕੁਲ ਵੀ ਆ ਸਾਡੇ ਗੁਜਰਾ ਤੇ ਸੁਨਾਮ ਬੈਠਾ ਜਸਵਿੰਦਰ ਇਹਨਾਂ ਦੇ ਪਿੰਡਾਂ ਦੇ ਵਿੱਚ 25 ਬੰਦੇ ਮਰ ਗਏ ਯਾਰ ਜ਼ੈਰੀਲੀ ਸ਼ਰਾਬ ਪੀ ਕੇ ਵਾਟ ਦਸਟ ਮੀਨ ਥੈਟ ਮੀਨਸ ਕਿ ਸ਼ਰਾਬ ਪੈਰਲਲ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇੱਕ ਸਰਕਾਰੀ ਸ਼ਰਾਬ ਇੱਕ ਗੈਰ ਕਾਨੂੰਨੀ ਸਰਕਾਰੀ ਮਾਫੀਆ real estate ਮਾਫੀਆ ਜਿਹੜੀ ਬੀਬੀ ਕੀ ਨਾਂ ਉਹਦਾ ਮਾਨੁਕੇ ਸਰਬਜੀਤ ਕੌਰ ਜਿਹਨੇ ਇੱਕ ਐਨਆਰਆਈ ਦੇ ਜਗਰਾਉਂ ਦੇ ਵਿੱਚ ਕੋਠੀ ਤੇ ਕਬਜ਼ਾ ਕਰ ਲਿਆ ਉਹ real estate ਮਾਫੀਆ ਨੇਗਾ ਤਾਂ ਹੋਰ ਕੀ ਹੈ ਡਰਗ ਮਾਫੀਆ ਕਿਹੜੀ ਚੀਜ਼ ਦਾ ਮਾਫੀਆ ਪੰਜਾਬ ਦੇ ਵਿੱਚ ਅੱਜ ਵੀ ਚੱਲ ਰਿਹਾ ਭ੍ਰਿਸ਼ਟਾਚਾਰ ਅਖੇ ਜੀ ਇੱਕ ਆਨਲਾਈਨ ਨੰਬਰ ਦਿੱਤਾ ਕਿੱਥੇ ਤੇਰਾ ਆਨਲਾਈਨ ਨੰਬਰ ਥਾਣਿਆਂ 'ਚ ਤਹਿਸੀਲਾਂ 'ਚ ਦਫ਼ਤਰਾਂ 'ਚ ਜਿਹੜਾ ਕੰਮ ਪਹਿਲਾਂ ਕਿਤੇ 10-15000 ਦੇ ਕੇ ਗਰੀਬ ਆਦਮੀ ਜਾਂ ਸਧਾਰਨ ਆਦਮੀ ਕਰਾਉਂਦਾ 50-50000 ਰੁਪਿਆ ਰੇਟ ਚੱਕ ਦਿੱਤਾ ਉਹਨਾਂ ਨੇ ਇੰਨੀ ਕ腐ਪਸ਼ਨ ਥਾਣਿਆਂ ਤੇ ਤਹਿਸੀਲਾਂ ਦੇ ਵਿੱਚ ਸਭ ਕੁਝ ਹੋ ਰਿਹਾ ਇਸ ਕਰਕੇ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਕਹਿਣਾ ਕਿ ਇਹਨਾਂ ਦੋ ਫੋਰਸਸ ਹੁਣ ਆ ਗਈ ਅਕਾਲੀ ਦਲ ਦੀ ਗੱਲ ਜਿਹੜਾ ਇਹਨਾਂ ਨੇ ਕੈਂਡੀਡੇਟ ਅਨਾਉਂਸ ਕੀਤਾ ਇਹ ਤਾਂ ਤੁਸੀਂ ਸਹਿਮਤ ਹੋ ਨਾ ਕਿ ਜੇ ਅਕਾਲੀ ਦਲ ਨੂੰ ਵੋਟ ਪਾਉਗੇ ਜਿਹੜੀ ਇੱਕ ਵੀ ਪਾਉਗੇ ਸਾਰੇ ਪੰਜਾਬ ਨੂੰ ਕਹਿਣਾ ਚਾਹਣਾ ਵਾ ਇੱਕ ਵੀ ਵੋਟ ਜਿਹੜੀ ਕਾਸਟ ਹੋ ਗਈ ਉਹ ਡਾਇਰੈਕਟ ਇਨਡਾਇਰੈਕਟਲੀ ਭਾਜਪਾ ਨੂੰ ਜਾਊਗੀ ਗੱਲ ਨਾਲ ਮੇਰੇ ਨਾਲ ਸਹਿਮ ਇਸ ਕਰਕੇ ਪੰਜਾਬ ਦੇ ਬਹਾਦਰ ਲੋਕਾਂ ਨੂੰ ਚਾਹਨਾ ਇਹ ਧੋਖਾ ਮਤ ਖਾਇਓ ਕਿਤੇ ਗਲਤੀ ਦੇ ਨਾਲ ਕਿ ਅਸੀਂ ਪੰਥ ਨੂੰ ਪਾਰੇ ਪੰਥ ਨਹੀਂਗਾ ਅਗਰੇ ਪੰਥ ਹੁੰਦਾ ਤੇ ਬਾਈਬਲ ਸਾਡੇ ਬੱਚੇ ਨਾ ਮਰਦੇ ਅਗਰੇ ਪੰਥ ਹੁੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਨਾ ਹੁੰਦੀ ਅਗਰੇ ਪੰਥ ਹੁੰਦਾ ਤੇ ਸੁਮੇਤ ਸਿੰਘ ਸੈਣੀ ਵਰਗਾ ਇਨਕਾਊਂਟਰ ਸਪੈਸ਼ਲਿਸਟ ਸਾਡਾ ਡੀਜੀਪੀ ਅਕਾਲੀ ਦਲ ਦੇ ਰਾਜ ਵਿੱਚ ਨਾ ਹੁੰਦਾ ਅਗਰੇ ਪੰਥ ਹੁੰਦਾ ਸਾਡੇ ਕਾਲ ਤੱਕ ਸਾਧ ਦੇ ਚੱਥੇਦਾਰ ਨੂੰ ਅੰਗੂਠਾ ਛਾਪਨਾ ਬਣਾਉਂਦੇ ਤੇ ਇੱਥੇ ਫਰਜੀ ਮਾਫੀ ਨਾਮੇ ਨਾ ਦਵਾਉਂਦੇ ਅਗਰੇ ਪੰਥ ਹੁੰਦਾ ਤਾ ਸਾਡੀ ਐਸਜੀਪੀਸੀ ਲਫਾਫਾ ਕਲਚਰ ਦਾ ਸ਼ਿਕਾਰ ਨਾ ਹੁੰਦੀ ਇਸ ਕਰਕੇ ਕੱਖ ਨਹੀਂ ਗਏ ਇਹ ਇਹ ਤਾਂ ਇੱਕ ਰੂਟੀਨ ਪੋਲੀਟੀਕਲ ਪਾਰਟੀ ਆ ਬੰਦੇ ਮਿਲੇ ਹੋਏ ਨੇ ਜੇ ਚੋਣਾਂ ਜਿੱਤ ਗਏ ਭਾਜਪਾ ਨਾਲ ਇਕੱਠੇ ਹੋ ਕੇ ਮੁੜ ਕੇ ਨਾਲ ਫਿਰ ਸਰਕਾਰਾਂ ਦਾ ਆਨੰਦ ਮਾਣਣਾ ਹੈ ਮਾਨ ਸਾਹਿਬ ਦੀ ਗੱਲ ਹੋਈ ਮੈਂ ਉਹਨਾਂ ਦਾ ਉਹ ਮੇਰੇ ਬਜ਼ੁਰਗਾਂ ਦੇ ਸਮਾਨ ਉਹਨਾਂ ਦੀ ਉਮਰ ਆ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹਣਾ ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਤੁਸੀਂ ਕਹਿੰਦੇ ਜੀ ਕਿ ਖੈਰਾ ਆ ਕੇ ਮੈਨੂੰ ਹਰਾ ਦੂਗਾ ਤੁਸੀਂ ਸੱਤ ਇਲਕਸ਼ਣਾਂ ਲੜੀਆਂ ਸੰਗ੍ਰੂਪ ਤੋਂ ਮੇਰੇ ਕੋਲ ਡਾਟਾ ਕਢਾਇਆ ਸਾਰਾ ਮਿਲਿਆ ਮਿੱਤਰਾਂ ਨੇ ਦਿੱਤਾ ਪੰਜ ਵਾਰ ਹਾਰੇ ਨੇ ਮੈਂ ਹਰਾਇਆ ਉਹਨਾਂ ਨੂੰ ਪੰਜ ਵਾਰ ਇੱਕ ਵਾਰ ਧਨੋਲੇ ਤੋਂ ਹਾਰੇ ਨੇ ਐਮਐਲਏ ਦੀ ਇਲੈਕਸ਼ਨ ਮੈਂ ਹਰਾਇਆ ਉਹਨਾਂ ਨੂੰ ਇਲੈਕਸ਼ਨ ਆ ਡੈਮੋਕ੍ਰੈਟਿਕ ਪ੍ਰੋਸੈਸ ਹੈਗਾ ਸਾਰੀਆਂ ਪਾਰਟੀਆਂ ਨੂੰ ਅਧਿਕਾਰ ਆ ਲੜਨ ਦਾ ਤੁਸੀਂ ਇਹ ਥੋੜੋ ਬਲੈਕਮੇਲ ਕਰ ਸਕਦੇ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਅੱਜ ਕਾਂਗਰਸ ਦੀ ਕੇਡਰ ਬੈਠੋ ਮੇਰੀ ਗੱਲ ਧਿਆਨ ਨਾਲ ਸੁ ਕਿਸੇ ਹੋਰ ਪਾਰਟੀ ਕੋਲ ਏਡਾ ਸਟਰੋਂਗ ਕੇਡਰ ਨਹੀਂ ਕਾ ਜਿੰਨਾ ਤੁਹਾਡੇ ਕੋਲ ਸਟਰੋਂਗ ਕੇਡਰ ਆ ਹੁਣ ਸੁਣੋ 2022 ਚ ਸਭ ਤੋਂ ਜ਼ਿਆਦਾ ਡਿਫੀਟ ਹੋਈ ਆ ਕਾਂਗਰਸ ਦੀ ਕਿ ਆ ਬੋਕਰ ਦੀ ਇੱਕ ਖਵਾ ਚੱਲਦੀ ਸੀ ਮੈਂ ਬੋਕਰ ਕਹਿਣਾ ਗਾਂਦੋ ਬੋਕਰ ਕਹਿਣਾ ਕਿਸੇ ਨੇ ਝਾੜੂ ਨਹੀਂ ਕਹਿਣਾ ਝਾੜੂ ਦਾ ਫਿਰ ਵੀ ਬਹੁਤ ਬਾਇਜ਼ਤ ਲਫ਼ਜ਼ ਹੈਗਾ ਵਾ ਸਭ ਤੋਂ ਮਾੜੀ ਹਾਰ ਹੋਈ 2022 ਵਿੱਚ ਕਿੰਨੀਆਂ ਵੋਟਾਂ ਪਈਆਂ ਆਪਾਂ ਨੂੰ ਨੌ ਅਸੈਂਬਲੀ ਦੇ ਉੱਤੇ 218000 ਵੋਟ ਪਈ ਆ ਇਹ ਕਾਟਰ ਆ ਸਾਡਾ ਵਗਦੀ ਹਨੇਰੀ ਵਿੱਚ 218000 ਕਾਂਗਰਸ ਦਾ ਕਾਟਰ ਖੜਾ ਸੀਗਾ 3 ਮਹੀਨੇ ਬਾਅਦ ਜਿੰਨੀ ਚੋਣ ਆਈ ਸਿਮਰਜੀਤ ਮਾਨ ਨੂੰ ਕਿੰਨੀ ਵੋਟ ਪਈ ਆ 254000 ਨਾਰਮਲ ਕਿੰਨੀ ਪੈਂਦੀ ਉਹਨਾਂ ਨੂੰ ਜਦੋਂ ਹਾਰਦੇ ਨੇ 50 55000 45000 ਉਹ ਸਾਰੀ ਕਾਂਗਰਸੀ ਵੋਟ ਸ਼ਿਫਟ ਹੋਗੀ ਕਿਉਂਕਿ ਤਾਜ਼ਾ-ਤਾਜ਼ਾ ਉਹ ਗੁੱਸਾ ਸੀਗਾ ਰਵੈਤੀ ਪਾਰਟੀਆਂ ਦੇ ਨਾਲ ਲੋਕਾਂ ਨੂੰ ਉਹਨੇ ਕਿਹਾ ਸਿਮਰਨਜੀਤ ਮਾਨ ਹਰਾਊਗਾ ਇਹਨੂੰ ਜਿਹੜਾ ਬੋਕਰ ਪਾਰਟੀ ਆ ਤੇ ਇਹਨੂੰ ਆਪਾਂ ਪਾ ਦਿੰਨੇ ਵੋਟ ਇਹ ਗਲਤਫਹਿਮੀ ਦਾ ਸ਼ਿਕਾਰ ਹੋ ਗਏ ਤੁਸੀਂ ਤੁਹਾਡੀ ਵੋਟ ਨਹੀਂ ਸੀ ਕਿ ਤੁਹਾਨੂੰ ਕੋਈ ਕੇਡਰ ਨਹੀਂਗਾ ਇਹ ਕੇਡਰ ਤੁਹਾਡਾ ਵਾ ਤੁਹਾਡੀ ਔਰ ਜੇ ਤੁਸੀਂ ਕੱਲਾ ਹੋਰ ਕੁਛ ਨਾ ਕਰੋ ਤੁਸੀਂ ਕੱਲਾ ਕੇਡਰ ਮੈਨੂੰ ਅچھے ਤਰੀਕੇ ਨਾਲ ਇਮਾਨਦਾਰੀ ਜਿੱਦਾ ਮੇਰੀ ਭੈਣ ਨੇ ਕਿਹਾ ਵਾ ਕੱਲਾ ਖੇਡਰ ਮੈਨੂੰ ਵੋਟ ਪਾ ਦੇ ਕੋਈ ਸ਼ਕਤੀ ਨਹੀਂ ਜਿਹੜੀ ਸੰਗਰੂਰ ਦੇ ਵਿੱਚ ਆਪਾਂ ਨੂੰ ਹਰਾ ਸਕੇ ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਐਨੀ ਸ਼ਕਤੀ ਆ ਤੁਹਾਡੇ ਵਿੱਚ ਜਿੰਦਾਬਾਦ ਲਾਸਟ ਗੱਲ ਮੈਨੂੰ ਕਹਿੰਦੇ ਜੀ ਕਿ ਤੁਸੀਂ ਐਨ ਆਰ ਆਈਸ ਫੋਨ ਕਰਦੇ ਬੜੇ ਚੰਗੇ ਨੇ ਮੇਰੇ ਸਤਿਕਾਰਯੋਗ ਮੈਂ ਸਭ ਦੀ ਕਦਰ ਕਰਦਾ ਮੈਂ ਕਦੀ ਕਿਸੇ ਨਾਲ ਬਦ ਕਲਾਮੀ ਨਹੀਂ ਕੀਤੀ ਔਰ ਮੈਂ ਗੋਲਡੀ ਨੂੰ ਕਹੂੰਗਾ ਕਿ ਕਿਉਂਕਿ ਹਲੇ ਥੋੜਾ ਹਲੇ ਯੰਗ ਹੈ ਨਾ ਬਿਕੋਜ਼ ਜਦੋਂ ਮੈਂ ਸ਼ੁਰੂ ਕੀਤਾ ਤਾਂ ਮੈਂ ਕਿਹਾ ਮੇਰੇ ਵਰਗਾ ਮੈਂ ਬਹੁਤ ਅਗਰੈਸਿਵ ਸੀਗਾ ਥੋੜੀ-ਥੋੜੀ ਆਪਣੇ ਆਪ ਨੂੰ ਟੂਨ ਡਾਊਨ ਕੀਤਾ ਨਾ ਥੋੜੀ-ਥੋੜੀ ਇਸ ਨੂੰ ਮੈਂ ਘਟਾਇਆ ਜਿਹੜੇ ਐਨਆਰਆਈ ਫੋਨ ਕਰਦੇ ਉਹਨਾਂ ਮੈਨੂੰ ਉਹ ਲੜਨ ਨੂੰ ਪੈਂਦੇ ਕਿ ਜੀ ਤੁਸੀਂ ਸਿੱਖ ਰਾਜਨੀਤੀ ਖਰਾਬ ਕਰ ਰਹੇ ਹੋ ਮੈਂ ਕਿਹਾ ਅੱਛਾ ਉਹ ਕਿੱਦਾਂ ਜੀ ਅਖੇ ਜੀ ਤੁਸੀਂ ਸੰਗਰੂਰ ਦੇ ਮਾਨ ਸਾਹਿਬ ਹਰਗੇ ਤੇ ਤੁਸੀਂ ਸਿੱਖ ਰਾਜਨੀਤੀ ਖਤਮ ਮੈਂ ਕਿਹਾ ਪਹਿਲਾਂ ਇਹ ਦੱਸੋ ਕਿ ਉਸ ਦੋ ਤਿੰਨ ਵਾਰੀ ਐਮਪੀ ਬਣੇ ਨੇ ਤੁਸੀਂ ਇਹ ਦੱਸੋ ਮੈਨੂੰ ਕਿ ਸੰਗਰੂਰ ਤੋਂ ਬਾਹਰ ਸਿੱਖ ਰਾਜਨੀਤੀ ਸਿਮਰਨਜੀਤ ਸਿੰਘ ਮਾਨ ਨੇ ਕਿੱਥੇ ਖੜੀ ਕੀਤੀ ਆ ਦੱਸੋ ਕੀਤੀ ਖੜੀ ਕਿਤੇ ਅਗਰ ਖੜੀ ਕੀਤੀ ਹੁੰਦੀ ਤੇ ਅੱਜ 13 ਸਿਮਰਨਜੀਤ ਮਾਨ ਚਾਹੀਦੇ ਸੀਗੇ ਇੱਕ ਨਹੀਂ ਸੀ ਚਾਹੀਦਾ ਮੇਰੇ ਵੀਰੋ ਇਸ ਕਰਕੇ ਉਹਨਾਂ ਦਾ ਇਹ ਵੀ ਇਲਜ਼ਾਮ ਗਲਤ ਹੁਣ ਪਾਰਲੀਮੈਂਟ ਤੇ ਆ ਜਾਓ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਕਿੰਨੇ ਕੁ ਮੁੱਦੇ ਉਠਾਏ ਨੇ ਇਹ ਤੁਸੀਂ ਮੇਰੇ ਨਾਲ ਬਿਹਤਰ ਜਾਣਦੇ ਹੋ ਮੈਂ ਉਸ ਵਾਇਗਰੂ ਤੋਂ ਡਰ ਕੇ ਕਹਿਣਾ ਵਾਂ ਅਗਰ ਮੈਨੂੰ ਮੌਕਾ ਮਿਲੇਗਾ ਉੱਥੇ ਸੰਗਰੂਰ ਤੇ ਪੰਜਾਬ ਨਿਤ ਦਿਨ ਗੂੰਜੇਗਾ ਪਾਰਲੀਮੈਂਟ ਵਿੱਚ ਕਿਸਾਨ ਗੂੰਜਣਗੇ ਵਪਾਰੀ ਗੂੰਜਣਗੇ ਵਪਾਰੀ ਗੂੰਜਣਗੇ ਨੌਜਵਾਨਾਂ ਦਾ ਭੁਵਿੱਖ ਗੂੰਜੇਗਾ ਇੰਡੀਆ ਦਾ ਪੰਜਾਬ ਦਾ ਬਾਰਡਰ ਪਾਕਿਸਤਾਨ ਨਾਲ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਜਿੱਥੇ ਸਾਡਾ ਜਿੰਸ ਸਾਡੀਆਂ ਫਸਲਾਂ ਸਾਡੀਆਂ ਇੰਡਸਟਰੀਅਲ ਪ੍ਰੋਡਕਟਸ ਜਿਹੜੇ ਇਥੋਂ ਕੁਝ 100 ਕਿਲੋਮੀਟਰ ਦੂਰ ਜਾ ਕੇ 2 3 4 ਉਹਨਾਂ ਦੀ ਕੀਮਤ ਹੁੰਦੀ ਆ ਕਿਸੇ ਨੇ ਕਿਹਾ ਪਾਕਿਸਤਾਨ ਦੇ ਨਾਲ ਬਾਰਡਰ ਖੋਲਣਾ ਚਾਹੀਦਾ ਭਗਵੰਤ ਤਾਂ ਉਹਦਾ ਵਿਰੋਧ ਕਰਦਾ ਵਾ ਭਾਜਪੀ ਵੀ ਵਿਰੋਧ ਕਰਦੀ ਐ ਤੇ ਭਗਵੰਤ ਵੀ ਵਿਰੋਧ ਕਰਦਾ ਹੋ ਗਈ ਨਾ ਗੱਲ ਇਹਨਾਂ ਦੀ ਏਕ ਲਾਈਨ ਦੇ ਉੱਤੇ ਭਾਈ ਅਮਰਿਤਪਾਲ ਸਿੰਘ ਐਨਐਸਐ ਲਾਈ ਇਹਨੂੰ ਪੁੱਛੇ ਤੈਨੂੰ ਕਹਿੰਨੇ ਅਧਿਕਾਰ ਦਿੱਤਾ ਸੀਗਾ ਕਿ ਸਾਡੇ ਨੌਜਵਾਨਾਂ ਤੇ ਐਨਐਸਐ ਲਾ ਕੇ ਤੂੰ ਡਿਬਰੂਗੜ੍ਹ ਜੇਲ੍ਹ ਭੇਜ ਗਲਤੀ ਕੀਤੀ ਆ ਤੈਨੂੰ ਸੋਸਾ ਦਾ ਪਰਚਾ ਦਰਜ ਕਰ ਅਮਰਸਰ ਟ੍ਰਾਇਲ ਕਰ ਅਮਰਸਰ ਜੇਲ੍ਹ ਜਰਾਕ ਸਾਲ ਪੂਰਾ ਹੋਇਆ ਮੁੜ ਕੇ ਸਾਲ ਦੀ ਐਕ ਕਿ ਦਿੱਲੀ ਨੇ ਹਮਾਰੇ ਕੋ ਬੋਲਾ ਕਿ ਆ ਦਿੱਲੀ ਨੇ ਹਮਾਰੀ ਮਦਦ ਮੰਗੀ ਹਮਨੇ ਦੀ ਜਦੋਂ ਫੜਿਆ ਗਿਆ ਐਨਐਸਏ ਲਾ ਕੇ ਦਿਬਰੂਗੜ ਭੇਜਿਆ ਦਿੱਲੀ ਦੁਬਾਰਾ ਮਦਦ ਮੰਗੇਗੀ ਹਮ ਦੇਂਗੇ ਦੋ ਗੱਲਾਂ ਦੇ ਜੁਆਇੰਟ ਆਪਰੇਸ਼ਨ ਐਕਸਪੋਜ਼ ਹੋ ਗਏ ਕਿਸਾਨਾਂ ਤੇ ਤੇ ਐਨਐਸਏ ਦੇ ਉੱਤੇ ਇਸ ਕਰਕੇ ਇਹਨਾਂ ਸਾਰੀਆਂ ਸ਼ਕਤੀਆਂ ਤੋਂ ਬਚੋ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਰੱਬ ਆ ਮੈਂ ਕੋਈ ਤੁਹਾਡਾ ਦਿਨ ਰਾਤ 24 48 ਘੰਟੇ ਚੋਂ ਵੇਖਣੇ ਮਦਦ ਕਰਦਾ ਸਾਰੀ ਪਰ ਇੱਕ ਗੱਲ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਜਿੰਨੀ ਮੇਰੇ ਵਿੱਚ ਜਾਨ ਹੈਗੀ ਆ ਉਹ ਮੈਂ ਪੰਜਾਬ ਲਈ ਔਰ ਸੰਗਰੂਰ ਦੇ ਪੱਖ ਦੇ ਮਸਲਿਆਂ ਵਾਸਤੇ ਤੰਦੇ ਹੀ ਨਾਲ ਕੰਮ ਕਰੂੰਗਾ ਤੇ ਕਿਸੇ ਵਰਕਰ ਦੇ ਉੱਤੇ ਕੋ ਅਗਰ ਆਂਚ ਆਉਂਦੀ ਝੂਠਾ ਪਰਚਾ ਹੁੰਦਾ ਤੁਹਾਡੇ ਸਾਹਮਣੇ ਖੈਰਾ ਖੜਾ ਹੋਊਗਾ ਪਹਿਲਾਂ ਮੈਨੂੰ ਫੜਨਗੇ ਤੇ ਫਿਰ ਤੁਹਾਨੂੰ ਫੜ ਸਕੀਏ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨਾ ਚੋਣ ਨਿਸ਼ਾਨ ਆਪਣਾ ਕੱਲੇ-ਕੱਲੇ ਬੱਚੇ ਨੂੰ ਪਤਾ ਹੈ ਕਿ ਚੋਣ ਨਿਸ਼ਾਨ ਪੰਜਾ ਹੈ ਔਰ ਇੱਕ ਤਾਰੀਖ ਨੂੰ ਤੁਸੀਂ ਜਿਹੜੀ ਮਸਜਿਦ ਹੈ ਉੱਤੇ ਬਟਨ ਦਬਾ ਕੇ ਤੁਸੀਂ ਸਾਨੂੰ ਕਾਮਯਾਬ ਕਰੋਗੇ ਇਹ ਤੁਹਾਡਾ ਜਿਹੜਾ ਕਰਜ਼ਾ ਇਹ ਮੈਂ ਜ਼ਿੰਦਗੀ ਚ ਭੁਲਣਾ ਮੈਂ ਵੈਸੇ ਤੁਸੀਂ ਪਲਾਟ ਦੇ ਵਰਕਰ ਤੋਂ ਚੈੱਕ ਕਰਿਓ ਜਾ ਕੇ ਛੋਟੇ ਤੋਂ ਛੋਟੇ ਵਰਕਰ ਮੈਂ ਉਹਦੀ ਕਦੀ ਜ਼ਿੰਦਗੀ ਚ ਉਹਦਾ ਕਰਜ਼ਾ ਨਹੀਂ ਭੁੱਲਿਆ ਇਹ ਤੁਹਾਡਾ ਕਰਜ਼ਾ ਮੇਰੇ ਸਿਰ ਤੇ ਉੱਤੇ ਅੱਜ ਉਸ ਕਰਜ਼ੇ ਨੂੰ ਮੈਂ ਅਗਰ ਮੇਰੇ ਚ ਅਗਰ ਮੈਂ ਕਾਮਯਾਬ ਹੁੰਨਾ ਮੈਂ ਉਸ ਕਰਜ਼ੇ ਨੂੰ ਸੂਤ ਸਮੇਤ ਅਦਾ ਕਰਕੇ ਤੁਹਾਡੇ ਇਸ ਸਾਥ ਵਿੱਚ ਦੁਬਾਰਾ ਮੁੜੂੰਗਾ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬੱਚੇ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਮੈਂ ਇੰਟਰੋਡਿਊਸ ਕਰ ਦਿੰਦਾ ਸਰਦਾਰ ਰਾਜਾ ਅਮਰਿੰਦਰ ਸਿੰਘ ਜੀ ਵਡਿੰਗ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ ਬਹੁਤ ਝਾਰੂ ਨੇ 1 ਮਿੰਟ ਦਿੰਨਾ ਬਹੁਤ ਅੱਛੇ ਔਰ ਬਹੁਤ ਇਹਨਾਂ ਨੇ ਜਿੰਨੀ ਪਿਛਲੀ ਇਲੈਕਸ਼ਨ ਵਿੱਚ ਮਿਹਨਤ ਕੀਤੀ ਕੋਈ ਗੱਲ ਨਹੀਂ ਇਦਾਂ ਦਾ ਕਿ ਹਾਲਾਤ ਇਦਾਂ ਹੁੰਦੇ ਬਿਕੋਜ਼ ਤਾਜ਼ਾ ਆਪਾਂ ਇਲੈਕਸ਼ਨ ਨੂੰ ਲੜ ਕੇ ਹਟੇ ਸੀਗੇ ਪਰ ਇਹਨਾਂ ਨੇ ਕੋਈ ਮਿਹਨਤ ਵਿੱਚ ਕੋ ਕਸਰ ਨਹੀਂ ਛੱਡੀ ਔਰ ਮੈਂ ਸਮਝਦਾ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੀ ਜ਼ਿੰਮੇਵਾਰੀ ਹੈਗੀ ਅੱਜ ਆਏ ਨੇ ਸਾਡੇ ਧੂਰੀ ਵਿੱਚ ਮੈਂ ਇਹਨਾਂ ਦਾ ਸਵਾਗਤ ਕਰਦਾ ਔਰ ਮੈਂ ਇਹਨਾਂ ਨੂੰ ਕਹੂੰਗਾ ਕਿ ਆਪਣੇ ਗੱਲ ਕਰਨ ਕੇ ਕੋ ਉਸ ਤੋਂ ਪਹਿਲਾਂ 2 ਮਿੰਟ ਹੈਨਰੀ ਜੀ